ਗੱਲ ਕਰਾਂਗੇ ਅੱਜ ਆਪਾਂ ਲੇਡੀ ਕਾਂਸਟੇਬਲ ਜਿਹੜੀ ਥਾਰ ਵਾਲੀ ਆ, ਕਾਲੀ ਥਾਰ ਆ। ਪਹਿਲਾਂ ਇੱਕ ਰੱਖੀ ਸੀ, ਦੋ ਰੱਖੀਆਂ ਸੀ, ਬੁਲਟ ਮੋਟਰਸਾਈਕਲ। ਅੱਜ ਉਸਨੇ ਦੋ ਜਿਹੜਾ ਵੱਡੇ ਪੁਲਿਸ ਅਧਿਕਾਰੀ ਰਗੜ ਕੇ ਰੱਖ ਦਿੱਤੇ ਆ। ਜਿਹੜੇ ਲੋਕ ਕਹਿੰਦੇ ਸੀ ਬੜੇ ਇਮਾਨਦਾਰ ਆ, ਅਫਸਰ ਆ, ਬੜੇ ਇਹਨਾਂ ਨੇ ਜੀ ਚੰਗਾ ਕੀਤਾ ਥਾਰ ਵਾਲੀ ਨੂੰ ਫੜ ਕੇ, ਅੱਜ ਉਹਨਾਂ ਤੇ ਹੀ ਗੱਜ ਡਿੱਗੀ ਆ ਕਿ ਉਹਨਾਂ ਨੇ ਢਿੱਲ ਵਰਤੀ ਆ। ਜਿਹੜਾ ਕਿ ਡਰੱਗ ਵੇਚਦੇ ਆ, ਨਸ਼ੇ ਵੇਚਦੇ ਆ, ਉਹਨਾਂ ਉੱਤੇ ਜਿਹੜੀ ਗੱਜ ਡਿੱਗੀ ਆ, ਉਹਨਾਂ ਨੂੰ ਜਿਹੜਾ ਮੁਅੱਤਲ ਕਰ ਦਿੱਤਾ, ਜਾਣੀ ਕਿ ਘਰੇ ਭੇਜ ਦਿੱਤਾ। ਤੁਹਾਨੂੰ ਸੁਣਾਉਣੇ ਅੱਗੇ ਸਾਰੀ ਗੱਲਬਾਤ ਆ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਰੂਰ ਲਿਖੀ ਜਾਇਓ। ਹੁਣ ਜਿਹੜੀ ਲੇਡੀ ਕਾਂਸਟੇਬਲ ਆ, ਉਹਦਾ ਤੁਹਾਨੂੰ ਸਾਰਿਆਂ ਨੂੰ ਪਤਾ, ਉਹ ਤੇ ਕੋਈ ਬਾਹਲੀ ਦੱਸਣ ਦੀ ਲੋੜ ਨਹੀਂ ਕਿ ਅਮਨਦੀਪ ਕੌਰ ਆ, ਕਿੱਥੋਂ ਚਿੱਟਾ ਲਿਆਉਂਦੀ ਸੀ, ਫਾਜ਼ਿਲਕਾ ਗਈ ਸੀ, ਸਰਸਾ ਜਾ ਕੇ ਵੇਚਦੀ ਸੀ, ਪੁਲਿਸ ਦਾ ਦਾਅਵਾ। ਤੇ ਪੁਲਿਸ ਨੇ ਉਹਨੂੰ 17 ਗ੍ਰਾਮ ਤੋਂ ਵੱਧ ਜਿਹੜਾ ਉਹਦੇ ਕੋਲੋਂ ਚਿੱਟਾ ਬਰਾਮਦ ਕੀਤਾ ਕਾਲੀ ਥਾਰ ਦੇ ਵਿੱਚੋਂ। ਦੇਖੋ ਕਿ ਢਿੱਲ ਵਰਤੀ ਗਈ। ਮੈਂ ਪਹਿਲਾਂ ਕਿਹਾ ਸੀ ਕਿ ਇਹਦੇ ਜਿਹੜੇ ਬੜੇ ਬੜੇ ਅਫਸਰਾਂ ਦੇ ਨਾਲ ਸੰਬੰਧ ਆ, ਇਸ ਕਰਕੇ ਉਹਨੂੰ ਢਿੱਲ ਵਰਤੀ ਗਈ ਤਾਂ ਉਹ ਜੇਲ੍ਹ ਹਾਲੇ ਚਲਾਨ ਨਹੀਂ ਪੇਸ਼ ਕਰ ਸਕੀ ਪੁਲਿਸ ਆ, ਉਹ ਤੋਂ ਪਹਿਲਾਂ ਜਿਹੜੀ ਉਹ ਜ਼ਮਾਨਤ ਤੇ ਬਾਹਰ ਆ ਗਈ ਆ। ਉਸ ਤੋਂ ਬਾਅਦ ਜਦੋਂ ਇੱਕ ਇੰਟਰਵਿਊ ਹੁੰਦੀ ਆ, ਉਸ ਤੋਂ ਬਾਅਦ ਫਿਰ ਵਿਜੀਲੈਂਸ ਚੱਕਦੀ ਆ, ਜਿਹੜੀ ਕਿ ਉਹ ਥਾਰ ਵਾਲੀ ਆ ਜੇ, ਉਹਦਾ ਪਤਾ ਨਹੀਂ ਲੱਗਿਆ ਕਿ ਉਹ ਕਿੱਥੇ ਆ, ਨਾ ਜੇਲ੍ਹ ਦੀ ਖਬਰ ਆਈ ਆ, ਨਾ ਕਿਤੇ ਹੋਰ ਦੀ ਆਈ ਆ, ਕਿੱਧਰ ਵਗ ਗਈ ਉਹ, ਕਿ ਜੇਲ੍ਹ ਦੇ ਵਿੱਚ ਹੀ ਆ। ਮੈਂ ਤੁਹਾਨੂੰ ਦੱਸ ਦਾਂਗਾ ਹੁਣ ਕਿ ਜਿਹੜੇ ਤੁਸੀਂ ਇਮਾਨਦਾਰੀ ਇਮਾਨਦਾਰੀ ਕੂਕਦੇ ਹੁੰਦੇ ਹੋ ਲੋਕੋ, ਮਾੜਾ ਮੋਟਾ ਆਪਦਾ ਦਿਮਾਗ ਤੋਂ ਕੰਮ ਲੈ ਲਿਆ ਕਰੋ। ਮੈਂ ਤੁਹਾਨੂੰ ਪਹਿਲਾਂ ਵਾਰੀ ਬੜੇ ਵਾਰੀ ਕਿਹਾ ਗਾ ਕਿ ਇਹਨਾਂ ਪੁਲਿਸ ਵਾਲੀਆਂ ਕਾਲੀਆਂ ਭੇਡਾਂ ਉੱਪਰ ਯਕੀਨ ਕਰਨਾ ਬੜਾ ਸੌਖਾ ਨਹੀਂ, ਇਹਨਾਂ ਤੇ ਬੜਾ ਯਕੀਨ ਨਾ ਕਰਿਆ ਕਰੋ। ਕਹਿੰਦੇ ਹੁੰਦੇ ਆ ਤਾਂ ਸਕੇ ਆਪਦੇ ਮਾਂ ਪਿਓ ਦੇ ਨਹੀਂ ਬਣਦੇ ਤੇ ਤੁਹਾਡੇ ਸਾਡੇ ਕਿੱਥੋਂ ਬਣ ਜਾਣਗੇ। ਅੱਜ ਸਰਕਾਰ ਨੇ, ਮਾਨ ਸਰਕਾਰ ਨੇ ਅੱਜ ਜਿਹੜੇ ਦੋ ਆ DSP ਤੇ SHO ਆ ਜਿਹੜੇ, ਉਹ ਟੰਗ ਦਿੱਤੇ ਆ ਬਠਿੰਡੇ ਦੇ। ਤੁਹਾਨੂੰ ਨਾਂ ਵੀ ਦੱਸਦੇ ਆ ਕਿ ਜਿਹੜਾ ਕਿ ਇੰਟਰਵਿਊ ਜਿਹੜਾ ਥਾਰ ਵਾਲੀ ਦੀ ਕੀਤੀ ਆ, ਉਸ ਤੋਂ ਬਾਅਦ ਜੋ ਕੁਝ ਹੋਇਆ, ਜੋ ਬਵਾਲ ਮੱਚਿਆ, ਭਾਂਬੜ ਮੱਚਿਆ, ਜੋ ਸਰਕਾਰ ਦੇ ਜਿਹੜਾ ਕਿ ਇਹ ਵੱਡਾ ਕਟਹਿਰੇ ਵਿੱਚ ਖੜ੍ਹਾ ਕੀਤਾ ਜਾ ਰਿਹਾ ਸੀ ਸਰਕਾਰ ਨੂੰ ਕਿ ਹਰ ਇੱਕ ਦਾ ਘਰ ਢਾਇਆ ਜਾ ਚੁੱਕਿਆ ਗਾ, ਪਰ ਆਖਰ ਥਾਰ ਵਾਲੀ ਦਾ ਘਰ ਕਿਉਂ ਨਹੀਂ ਢਾਇਆ ਜਾ ਰਿਹਾ?
ਫਿਰ ਪਤਾ ਲੱਗਿਆ ਕਿ ਉਹਨੂੰ ਨਸ਼ੇ ਦੀ ਢਿੱਲ ਆ, ਜਿਹੜਾ ਡਰੱਗ ਦੀ ਢਿੱਲ ਕਿਉਂ ਦਿੱਤੀ ਗਈ, ਕਿਉਂ ਉਸ ਥਾਰ ਵਾਲੀ ਨੂੰ ਜਿਹੜਾ ਐਡੀ ਛੇਤੀ ਜਿਹੜਾ ਬਾਹਰ ਨਿਕਲੀ, ਉਹ ਬਾਹਰ ਆ ਕੇ ਫਿਰ ਸਿੱਧਾ ਚੈਲੰਜ ਕਰਨ ਲੱਗੀ। ਲੋਕਾਂ ਨੇ ਕਹਿ ਦਿੱਤਾ ਸੀ, ਭਾਈ ਇਹਦੇ ਤਾਂ ਸੱਚੀ ਮੁੱਚੀ ਵੱਡੇ ਅਫਸਰਾਂ ਦੇ ਨਾਲ ਸੰਬੰਧ ਆ, ਇਹ ਤਾਂ ਭਾਰੂ ਪੈ ਚੁੱਕੀ ਹੈ ਮਾਨ ਸਰਕਾਰ ਉੱਤੇ ਵੀ। ਜਿਹੜਾ DSP ਕਾਨਫਰੰਸ ਕਰਦਾ ਸੀ ਹਰਬੰਸ ਸਿੰਘ, ਅੱਜ ਉਸ ਨੂੰ ਮੁਅੱਤਲ ਕਰ ਦਿੱਤਾ ਮਾਨ ਸਰਕਾਰ ਨੇ। ਬਠਿੰਡੇ ਦਾ DSP ਜਿਹੜਾ ਤੁਸੀਂ ਕਹਿੰਦੇ ਹੁੰਦੇ ਸੀ ਹਰਬੰਸ ਕਿ ਜੀ ਇਹ ਤਾਂ ਬੜਾ ਇਮਾਨਦਾਰ ਆ, ਮੈਂ ਤੁਹਾਨੂੰ ਦੱਸਦਾ, ਹਰਬੰਸ ਸਿੰਘ ਆ ਜਿਹੜਾ, ਉਹਨੂੰ ਮੁਅੱਤਲ ਕਰ ਦਿੱਤਾ। ਇਲਜ਼ਾਮ ਉਹਦੇ ਤੇ ਕੀ ਲੱਗੇ ਆ ਕਿ ਨਸ਼ੇ ਦੇ ਕੇਸਾਂ ਉੱਤੇ ਜਿਹੜਾ ਉਹਨੇ ਲਾਪਰਵਾਹੀ ਕੀਤੀ ਆ। ਇਹ ਆ ਤੁਹਾਡਾ ਹਰਬੰਸ ਸਿੰਘ DSP, ਜਿਹਨੂੰ ਤੁਸੀਂ ਬੜਾ ਇਮਾਨਦਾਰ ਸਮਝਦੇ ਸੀ, ਇਹ ਤੇ ਇਲਜ਼ਾਮ ਲੱਗੇ ਆ ਕਿ ਜਿਹੜੇ ਨਸ਼ੇ ਦੇ ਕੇਸ ਆ, ਜਿਹੜੇ ਵੇਚਦੇ ਆ, ਉਹਨਾਂ ਤੇ ਇਹਨੇ ਢਿੱਲ ਵਰਤੀ ਆ ਤੇ ਇਸ ਨੂੰ ਜਿਹੜਾ ਅੱਜ ਮੁਅੱਤਲ ਕਰਨਾ ਪਿਆ ਮਾਨ ਸਰਕਾਰ ਨੂੰ। ਤੁਸੀਂ ਅੱਖਾਂ ਮੀਚ ਕੇ ਐਵੇਂ ਨਾ ਯਕੀਨ ਕਰਿਆ ਕਰੋ। ਦੂਸਰਾ ਇੱਕ ਹੋਰ ਆ, SSP ਬਠਿੰਡੇ ਨੇ ਜਿਹੜਾ ਇੱਕ ਨਵਾਂ SHO ਸੀ ਜਿਹੜਾ, ਉਹਨੂੰ ਨੌਕਰੀ ਤੇ ਲਾਹ ਦਿੱਤਾ ਤੇ ਠੰਡੇ ਠੰਡੇ ਘਰੇ ਭੇਜ ਦਿੱਤਾ। ਜਾਣੀ ਕਿ ਹੁਣ ਪੁਲਿਸ ਨੂੰ ਜਿਹੜਾ ਭੰਬੂ ਧਾਰੇ ਦਿਸਣ ਲੱਗ ਪਏ ਆ, ਕਿਉਂਕਿ ਇਹਨਾਂ ਨੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਨਸ਼ਾ ਇਹ ਐਵੇਂ ਨਹੀਂ ਵਿਕਦਾ, ਇਹਨਾਂ ਦੇ ਪਿੱਛੇ ਵੱਡੀਆਂ ਤਾਕਤਾਂ ਹੁੰਦੀਆਂ ਨੇ, ਲੀਡਰ ਹੁੰਦੇ ਆ, DSP ਹੁੰਦੇ ਆ, SSP ਹੁੰਦੇ ਆ ਜਾਂ ਹੋਰ ਰੈਂਕ ਦੇ ਅਧਿਕਾਰੀ ਹੁੰਦੇ ਆ। ਤਾਂ ਹੁਣ ਜਿਹੜੀ ਹਰਬੰਸ ਸਿੰਘ ਦੀ ਆ, ਇਹਦੀ ਜਾਂਚ ਕੀਤੀ ਜਾਊ, ਇਹਦੀ ਪੁੱਛ ਪੜਤਾਲ ਕੀਤੀ ਜਾਊਗੀ ਕਿ ਕਿਤੇ ਇਹਦਾ ਤਾਂ ਨਹੀਂ ਨਸ਼ੇ ਵਿੱਚ ਅੱਧ, ਕਿਤੇ ਇਹ ਤਾਂ ਨਹੀਂ ਨਸ਼ੇ ਵਿਕਾਉਂਦਾ ਸੀ। ਹੁਣ ਮਾਨ ਸਰਕਾਰ ਦਾ ਜਿਹੜਾ ਵੱਡਾ ਐਕਸ਼ਨ ਆ, DSP Bathinda ਜਿਹੜਾ ਸਸਪੈਂਡ ਕਰ ਦਿੱਤਾ, ਕਿਉਂਕਿ ਕਹਿੰਦੇ ਨਸ਼ੇ ਤਸਕਰਾਂ ਦੇ ਨਾਲ ਉਹਦੇ ਕਥਿਤ ਸੰਬੰਧ ਦੀ ਜਿਹੜੀ ਇੱਕ ਜਾਂਚ ਕੀਤੀ ਜਾ ਰਹੀ ਆ। ਹੁਣ ਤੁਸੀਂ ਇਹ ਦੇਖ ਲਓ, DSP ਅਧਿਕਾਰੀ ਆ, ਜਿਹਨੂੰ ਤੁਸੀਂ ਇਮਾਨਦਾਰ ਇਮਾਨਦਾਰ ਕਹਿੰਦੇ ਸੀ, ਉਹਦੀ ਹੁਣ ਜਾਂਚ ਕੀਤੀ ਜਾ ਰਹੀ ਆ ਕਿ ਨਸ਼ਿਆਂ ਦੇ ਨਾਲ ਉਹਦੀ ਯਾਰੀ ਆ, ਕਿੰਨਾਂ ਦੇ ਨਾਲ ਯਾਰੀ ਆ, ਕਿੰਨਾਂ ਦੇ ਨਾਲ ਉਹਨੇ ਯਾਰੀ ਪੁਗਾਈ ਆ। ਤੇ ਉਹ ਥਾਰ ਵਾਲੀ ਬੀਬੀ ਤਾਂ ਨਹੀਂ ਹੋ ਸਕਦੀ, ਥਾਰ ਵਾਲੀ ਕਾਂਸਟੇਬਲ ਹੀ ਨਿਕਲ ਸਕਦੀ ਆ, ਹੋ ਸਕਦਾ ਉਹਦੇ ਨਾਂ ਲੈਤਾ ਹੋਵੇ ਉਸਨੇ। ਇਹ ਹਰਬੰਸ ਸਿੰਘ ਧਾਲੀਵਾਲ ਆ, ਜਿਹੜਾ ਕਿ ਸਸਪੈਂਡ ਕਰ ਦਿੱਤਾ ਭਗਵੰਤ ਮਾਨ ਦੀ ਸਰਕਾਰ ਵੱਲੋਂ, ਤੇ ਇੱਕ SHO ਆ, ਉਹ SSP ਬਠਿੰਡੇ ਵੱਲੋਂ ਜਿਹੜਾ ਉਹਨੂੰ ਵੀ ਘਰੇ ਭੇਜ ਦਿੱਤਾ। ਕਹਿੰਦੇ ਭਾਈ ਤੂੰ ਵੀ ਚੱਲ।
ਤੇ ਬਾਕੀ ਜਿਹੜੇ ਹੋਰ ਕਾਲੀਆਂ ਭੇਡਾਂ ਨੇ ਜਿਹੜੀਆਂ, ਉਹਨਾਂ ਉੱਤੇ ਵੀ ਸ਼ਿਕੰਜਾ ਜਿਹੜਾ ਇਸ ਤਰ੍ਹਾਂ ਹੀ ਕੱਸਣਾ ਚਾਹੀਦਾ। ਹੁਣ ਮੈਂ ਤੁਹਾਨੂੰ ਦੱਸ ਦਾਂਗਾ ਕਿ ਜਿਹੜੀ ਚਲੋ ਕਾਂਸਟੇਬਲ ਆ, ਉਹਦੇ ਉੱਤੋਂ ਚਿੱਟਾ ਫੜਿਆ ਗਿਆ, ਬੜਾ ਰੌਲਾ ਪਿਆ, ਪੰਜਾਬ ਦਾ ਬੱਚੇ ਬੱਚੇ ਦੇ ਨਾਂ ਆ ਗਿਆ ਅਮਨਦੀਪ ਕੌਰ ਆ, ਕਿਉਂਕਿ ਇੱਕ ਤਾਂ ਉਹ ਇੰਸਟਾ ਤੇ ਮਸ਼ਹੂਰ ਸੀ। ਜਦੋਂ ਲੋਕਾਂ ਨੇ ਇੰਸਟਾ ਉਹਦੀ ਫਰੋਲਣੀ ਸ਼ੁਰੂ ਕਰ ਦਿੱਤੀ, ਇੰਸਟਾ ਤੇ ਉਹਦੀ ਵੀਡੀਓ ਮਿਲੀਆਂ, ਫਿਰ ਮਹਿੰਗੀਆਂ ਮਹਿੰਗੀਆਂ ਘੜੀਆਂ ਦੀ ਸ਼ੌਕੀਨ ਆ, ਗੱਡੀਆਂ ਦੇ ਸ਼ੌਕੀਨ, ਬੁਲਟ ਮੋਟਰਸਾਈਕਲਾਂ ਦੇ ਸ਼ੌਕੀਨ ਆ, ਅਰਬਾਂ ਕਰੋੜਾਂ ਦੀ ਕੋਠੀ ਦੀ ਮਾਲਕ ਆ, ਤੇ ਕਹਿ ਰਹੀ ਆ ਕਿ ਮੈਂ ਤਾਂ, ਮੇਰੇ ਉੱਤੇ ਤਾਂ ਸਾਰਾ ਝੂਠਾ ਇਲਜ਼ਾਮ ਲਾ ਰਿਹਾ ਹੈਗਾ ਜੀ, ਮੈਂ ਤਾਂ ਇਹ ਵੀ ਜਿਹੜਾ ਲੋਨ ਤੇ ਲੈਤਾ, ਆਹ ਵੀ ਲੋਨ ਤੇ ਲੈਤਾ, ਫਲਾਨਾ ਵੀ ਲੋਨ ਤੇ ਲੈਤਾ। ਹੁਣ ਜਿਹੜਾ ਉਹਦੇ ਵਿੱਚ ਵੱਡੀ ਜਿਹੜੀ ਅਪਡੇਟ ਇਹ ਆ, ਵੱਡੀ ਖਬਰ ਇਹ ਆ ਕਿ ਜਿਹੜਾ DSP ਆ, ਜਿਹੜਾ ਆਪਣੇ ਆਪ ਨੂੰ ਬੜਾ ਇਮਾਨਦਾਰ ਸਮਝਦਾ ਸੀ, ਤਾਂ ਲੋਕਾਂ ਨੇ ਕਿਹਾ ਕਿ ਬੜੀ ਇਮਾਨਦਾਰੀ ਨਾਲ ਉਹਨੇ ਇਸ ਲੇਡੀ ਕਾਂਸਟੇਬਲ ਨੂੰ ਫੜਿਆ, ਬੜਾ ਜੀ ਇਹ ਧੰਨ ਆ ਜੀ, ਬੜਾ ਲੋਕਾਂ ਨੇ ਉਹਨੂੰ ਇੱਕ ਵੱਡਾ ਬਣਾਉਣ ਦਾ ਜਿਹੜੀ ਕੋਸ਼ਿਸ਼ ਕੀਤੀ ਆ ਕਿ ਬੜਾ ਵਧੀਆ ਹੈਗਾ। ਅੱਜ ਹੁਣ ਇਹ ਸਿੱਧ ਹੋ ਰਿਹਾ, ਉਹਦੀ ਜਾਂਚ ਹੋ ਰਹੀ ਆ ਕਿ ਨਸ਼ਿਆਂ ਦੇ ਨਾਲ ਮਿਲਿਆ ਹੋਇਆਗਾ, ਇਹਦੇ ਨਸ਼ੇ ਤਸਕਰਾਂ ਦੇ ਨਾਲ ਸੰਬੰਧ ਨੇ। ਹੁਣ ਕਿਹੜੇ ਕਿਹੜੇ ਉਹ ਨਸ਼ੇ ਤਸਕਰ ਨੇ, ਕੀ ਉਹ ਲੇਡੀ ਅਮਨਦੀਪ ਕਾਂਸਟੇਬਲ ਆ ਜਾਂ ਫਿਰ ਕੋਈ ਹੋਰ ਨੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਊਗਾ ਵੱਡਾ ਪਟਾਕਾ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਤੇ ਹੁਣ ਵੀ ਕਹਿਣਾ, ਸਰਕਾਰ ਨੂੰ ਜੇਕਰ ਆਪਣੀ ਉਹਨਾਂ ਨੇ ਛਵੀ ਬਚਾਉਣੀ ਆ, ਜੇ ਆਪਣਾ ਚੰਮ ਬਚਾਉਣਾਗਾ, ਤਾਂ ਫਿਰ ਭਾਈ ਇਹ ਇਕੱਲੇ ਬਠਿੰਡੇ ਤੇ ਨਹੀਂ, ਮਾਨਸਾ, ਬਠਿੰਡਾ, ਫਿਰੋਜ਼ਪੁਰ, ਜਿੰਨੇ ਜ਼ਿਲ੍ਹੇ ਆ, ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਥਾਣੇ ਆ, ਸਾਰੇ ਥਾਣਿਆਂ ਦੇ ਜਿਹੜਾ ਉੱਥੇ ਰਿਕਾਰਡ ਚੈੱਕ ਕੀਤਾ ਜਾਵੇ, ਉੱਥੇ ਲੋਕਾਂ ਤੋਂ ਪੁੱਛਿਆ ਜਾਵੇ ਕਿਹੜੇ ਥਾਣੇ ਵਿੱਚ ਕਿਹੜਾ ਬੰਦਾ ਕੀ ਕਰਦਾਗਾ, ਕਿਉਂਕਿ ਆਮ ਲੋਕਾਂ ਨੂੰ ਸਾਰਾ ਪਤਾ ਹੁੰਦਾਗਾ। ਫਿਰ ਮਹਿਕਮੇ ਵਾਲੇ ਨੂੰ ਵੀ ਪਤਾ ਹੁੰਦਾਗਾ ਕਿ ਭਾਈ ਤੁਹਾਡੀ ਕੁਰਸੀ ਜਾਊ, ਦੱਸੋ। ਤੇ ਫਿਰ ਦੇਖੋ ਉਹਦੇ ਕਿਵੇਂ ਕਾਲੀਆਂ ਭੇਡਾਂ ਫੜੀਆਂ ਜਾਂਦੀਆਂ। SSP ਦੀ ਡਿਊਟੀ ਲਾਵੇ ਸਰਕਾਰ ਕਿ ਹਰ ਇੱਕ ਜ਼ਿਲ੍ਹੇ ਦੀ ਪੜਤਾਲ ਕੀਤੀ ਜਾਵੇ, ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਕਿਹੜੇ ਥਾਣੇ ਦੇ ਵਿੱਚ, ਕਿਹੜੀ ਚੌਂਕੀ ਦੇ ਵਿੱਚ ਤਾਇਨਾਤ ਨੇ, ਕਿਹੜੇ ਪੁਲਿਸ ਲਾਈਨ ਦੇ ਵਿੱਚ ਕਿਉਂ ਹਾਜ਼ਰ ਕੀਤੇ ਗਏ ਆ, ਕਿਹੜੇ ਕਿਹੜੇ ਉਹ ਬੰਦੇ ਆ, ਕਿਹੜੇ ਕਿਹੜੇ ਉਹ ਥਾਣੇਦਾਰ ਆ, SHO ਆ, ਕਾਂਸਟੇਬਲ ਆ। ਤੇ ਇਸ ਕਰਕੇ ਜਿਹੜੀਆਂ ਇਹ ਕਾਲੀਆਂ ਭੇਡਾਂ ਦੀ ਗਿਣਤੀ ਆ ਵੱਧ ਆ।
ਤੇ ਇਸ ਕਰਕੇ ਜਿਹੜਾ ਇਹ ਬਠਿੰਡੇ ਦਾ SSP ਆ, ਇਹਨੂੰ ਸਸਪੈਂਡ ਕਰ ਦਿੱਤਾ। ਜਿਹੜੀ ਇਹਦੀ ਨਸ਼ਿਆਂ ਦੇ ਨਾਲ ਕਹਿੰਦੇ ਕਿ ਜਾਂਚ ਆ ਵੀ ਡਰੱਗ ਦੇ ਨਾਲ ਇਹਦਾ ਧੰਦਾ ਹੋ ਸਕਦਾ ਗਾ, ਉਹ ਵੀ ਜਿਹੜੀ ਇਹਦੀ ਕੀਤੀ ਜਾ ਰਹੀ ਆ। ਲੱਗਦਾ ਕਿ ਥਾਰ ਵਾਲੀ ਨੇ ਹੁਣ ਖਾਸੇ ਰਗੜਨੇ ਅਜੇ। ਪਹਿਲਾਂ ਤਾਂ ਉਹ ਸ਼ਾਇਦ ਉਹ ਚੁੱਪ ਸੀ ਜਾਂ ਪੁਲਿਸ ਉਹਦੇ ਤੋਂ ਕੁਝ ਨਹੀਂ ਕਢਾ ਸਕੀ, ਇਸ ਕਰਕੇ ਨਹੀਂ ਕਢਾ ਸਕੀ, ਇਸ ਕਰਕੇ ਨਹੀਂ ਬੋਲੀ ਪੁਲਿਸ, ਇਸ ਕਰਕੇ ਉਹਦੀ ਜ਼ਮਾਨਤ ਹੋ ਗਈ, ਕਿਉਂਕਿ ਕਾਲੀਆਂ ਭੇਡਾਂ ਨਾਲ ਰਲੀਆਂ ਸੀ, ਇਸ ਕਰਕੇ ਉਹਨੂੰ ਜਿਹੜਾ ਛੱਡਿਆ ਗਿਆ ਤੇ ਵਾਹਵਾ ਖੱਟਣ ਦੇ ਚੱਕਰ ਦੇ ਵਿੱਚ ਆਪ ਹੀ ਫਸ ਗਿਆ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਕਿਹੜਾ DSP ਆ, ਕਿਹੜਾ SSP ਆ, ਕਿਹੜਾ ਇੰਸਪੈਕਟਰ ਆ, ਕਿਹੜਾ ਥਾਣੇਦਾਰ ਆ, ਕਿਹੜਾ ASI ਆ, ਕਿਹੜਾ ਕਾਂਸਟੇਬਲ ਆ, ਕਿ ਜਿਹੜਾ ਨਸ਼ਾ ਵੇਚਦਾ ਜਾਂ ਪੀਂਦਾ ਗਾ ਜਾਂ ਕਿਹਦੇ ਨਾਲ ਸੰਬੰਧ ਨੇ ਉਹਨਾਂ ਦੇ। ਤੇ ਜਿਹੜਾ ਕਿ ਇਹ ਜ਼ਰੂਰੀ ਆ, ਇਹ ਸਾਹਮਣੇ ਲਿਆਓ। ਇਹਨਾਂ ਕਾਲੀਆਂ ਭੇਡਾਂ ਨੂੰ ਜਿਹੜਾ ਕਿ ਅੰਦਰ ਕੀਤਾ ਜਾਵੇ ਸਲਾਖਾਂ ਦੇ ਪਿੱਛੇ, ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਮਾਹੌਲ ਆ, ਜਿਹੜੀ ਇੱਕ ਚੈਨ ਆ ਨਸ਼ੇ ਦੀ, ਫੇਰ ਹੀ ਟੁੱਟ ਸਕਦੀ ਆ ਜੇਕਰ ਪੁਲਿਸ ਦੇ ਉੱਤੇ ਗਾਜ ਡਿੱਗੂ, ਜੇ ਪੁਲਿਸ ਦੇ ਅਫਸਰ ਫੜੇ ਜਾਣਗੇ, ਕਿਉਂਕਿ ਨਿੱਕੇ ਮੋਟੇ ਬੰਦੇ ਐਵੇਂ ਨਸ਼ਾ ਨਹੀਂ ਵੇਚਦੇ, ਪੁਲਿਸ ਵਿਕਾਉਂਦੀ ਆ। ਜਿਹੜਾ ਇੱਕ ਗੀਤ ਵੀ ਆਇਆ ਸੀ ਰਣਜੀਤ ਬਾਵੇ ਦਾ, ਤੁਸੀਂ ਗੀਤ ਵੀ ਉਹ ਸੁਣਿਆਗਾ। ਤੇ ਇਸ ਕਰਕੇ ਜਿਹੜਾ ਤੁਸੀਂ ਜਿਹੜਾ ਕੀ ਇਤਫਾਕ ਰੱਖਦੇ ਹੋ ਇਸ ਵੀਡੀਓ ਦੇ ਨਾਲ, ਆਪਣੇ ਜਿਹੜੇ ਕਮੈਂਟ ਆ ਉਹ ਜ਼ਰੂਰ ਕਰਨੇ ਆ। ਕਮੈਂਟ ਵੱਧ ਤੋਂ ਵੱਧ ਜਿਹੜਾ ਸੁਝਾਅ ਜ਼ਰੂਰ ਦੇਣਾ। ਤੇ ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।